ਇੱਦਾਂ ਵੀ ਕੋਈ ਹੁੰਦਾ ਵਾ ਭਲਾ? ਕੰਮ ਕਹਿੰਦੀਆਂ ਵੀ ਸਾਰਿਆਂ ਨਾਲੋਂ ਵੱਧ ਕਰਿਆ ਕਰ ਤੇ ਚੀਜ਼ਾਂ ਬਾਰੇ ਕਹਿ ਦਿੰਦੀਆਂ ਵਾ ਵੀ ਇਹ ਪਿੱਛੇ ਹੀ ਰਵੇ ਤੇ ਚੰਗੀ ਆ।
ਗੱਲ ਸੁਣ ਮੇਰੀ, ਕਿੱਦਾਂ ਧਾਰਾਂ ਬੰਨ ਬੰਨ ਕੇ ਸਿਰ 'ਚ ਪਾਉਣ ਡਈ ਆ ਤੇਲ? ਜਿਹੜੇ ਆ ਚਾਰ ਕੁ ਫੰਡੇ ਤੇਰੇ ਹੈਗੇ, ਉਹਨੇ ਕੀ ਰਹਿਣੇ ਆ? ਪਤਾ ਕਿੰਨਾ ਮਹਿੰਗਾ ਹੁੰਦਾ ਵਾ? ਉਸ ਗਾਰ ਦਾ ਕਰਕੇ, ਜਿਹਦਾ ਕਰਕੇ ਮੈਂ ਲਿਆਉਣੀ ਆ, ਉਹਨੂੰ ਤਾਂ ਲਾਉਣ ਦਾ ਮੌਕਾ ਹੀ ਨਹੀਂ ਦਿੰਦੀ। ਤੇ ਜੇ ਦਿਨ ਬੋਤਲ ਤੇਲ ਦੀ ਮੁਕਾਈ ਹੁੰਦੀ ਆ, ਨਾਲੇ ਦੂਜਾ ਤੇਲ ਨਹੀਂ ਲਾਇਆ ਜਾਂਦਾ ਉਹਨੂੰ ਕੀ ਆ? ਦਿਮਾਗ ਤੇਰਾ ਹੈਗਾ ਕਿ ਨਹੀਂ ਓਦਾਂ? ਕਿੰਨੀ ਵਾਰ ਤੈਨੂੰ ਕਿਹਾ ਵਾ, ਚੰਗਾ ਭਲਾ ਤੈਨੂੰ ਪਤਾ ਵਾ ਵੀ ਆ ਕਣਕਾਂ 'ਚ ਮਸ਼ੀਨਾਂ ਲੱਗਦੀਆਂ ਤੇ ਲਾਈਟ ਸਵੇਰ ਤੋਂ ਜਾਂਦੀ ਤੇ ਕਾਲਾਂ ਨੂੰ ਬੰਦ ਆਉਂਦੀ ਆ, ਤੇ ਪੱਖਾ ਛੱਡ ਕੇ ਬੈਠੀ ਆ। ਜ਼ਰੂਰ ਮੇਰੇ ਕੋਲ ਹੀ ਖਵਾਉਣਾ ਹੁੰਦਾ ਆ? ਦਿਮਾਗ ਜਿਹੜੀ ਬੁੱਧੀ ਆ ਨਾ, ਇਹਨੂੰ ਵੀ ਥੋੜਾ ਜਿਹਾ ਹਿਲਾ ਲਿਆ ਕਰ।